ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੁਆਰਾ H one B visa ਉੱਤੇ ਲਗਾਈ ਗਈ ਇੱਕ ਲੱਖ ਡਾਲਰ ਫੀਸ, ਯਾਨੀ ਕਿ ਲਗਭਗ ਅਠਾਸੀ ਲੱਖ ਰੁਪਏ ਦੀ ਨਵੀਂ ਫੀਸ ਮੰਗਲਵਾਰ ਇੱਕੀ ਅਕਤੂਬਰ ਦੋ ਹਜ਼ਾਰ ਪੱਚੀ ਤੋਂ ਲਾਗੂ ਹੋ ਗਈ ਹੈ। ਇਹ ਫੈਸਲਾ ਉਹਨਾਂ ਭਾਰਤੀ ਪੇਸ਼ੇਵਰਾਂ ਦੇ ਲਈ ਇੱਕ ਵੱਡਾ ਝਟਕਾ ਹੈ ਜੋ America ਦੇ ਵਿੱਚ ਕੰਮ ਕਰਨ ਦਾ ਸੁਪਨਾ ਦੇਖਦੇ ਨੇ, ਕਿਉਂਕਿ ਲਗਭਗ ਸੱਤਰ ਪ੍ਰਤੀਸ਼ਤ H one B ਵੀਜ਼ੇ ਭਾਰਤੀਆਂ ਨੂੰ ਦਿੱਤੇ ਜਾਂਦੇ ਨੇ। U S citizenship ਅਤੇ ਇਮੀਗ੍ਰੇਸ਼ਨ ਸਰਵਿਸਿਜ਼ ਯਾਨੀ ਕਿ U S C I S ਦੇ ਨੋਟਿਸ ਦੇ ਅਨੁਸਾਰ ਇੱਕੀ ਸਤੰਬਰ ਨੂੰ ਸਵੇਰੇ ਬਾਰਾਂ ਵੱਜ ਕੇ ਇੱਕ ਮਿੰਟ ਉੱਤੇ E D T ਜਾਂ ਫਿਰ ਇਸ ਤੋਂ ਬਾਅਦ ਦਾਇਰ ਕੀਤੀਆਂ ਗਈਆਂ ਨਵੀਆਂ H one B visa ਪਟੀਸ਼ਨਾਂ ਦੇ ਨਾਲ ਇੱਕ ਲੱਖ ਡਾਲਰ ਦਾ ਭੁਗਤਾਨ ਕਰਨਾ ਵੀ ਹੁਣ ਲਾਜ਼ਮੀ ਹੋ ਗਿਆ ਹੈ। U S C I S ਨੇ ਮੰਨਿਆ ਕਿ ਸਰਕਾਰੀ ਬੰਦ ਕਾਰਨ ਬਿਨੈਕਾਰਾਂ ਨੂੰ ਜ਼ਰੂਰੀ ਦਸਤਾਵੇਜ਼ ਪ੍ਰਾਪਤ ਕਰਨ ਦੇ ਵਿੱਚ ਦੇਰੀ ਹੋ ਸਕਦੀ ਹੈ। ਜੇਕਰ ਬਿਨੈਕਾਰ ਸਾਬਤ ਕਰਦੇ ਨੇ ਕਿ ਉਹ ਹੋਰ ਸਾਰੀਆਂ ਜ਼ਰੂਰਤਾਂ ਪੂਰੀਆਂ ਕਰਦੇ ਨੇ, ਤਾਂ ਦੇਰੀ ਨੂੰ ਅਸਧਾਰਨ ਸਥਿਤੀ ਮੰਨਿਆ ਜਾ ਸਕਦਾ ਹੈ ਅਤੇ ਅਰਜ਼ੀ ਜਮ੍ਹਾਂ ਕਰਨ ਦੇ ਵਿੱਚ ਅਸਫਲਤਾ ਨੂੰ ਮੁਆਫ ਕੀਤਾ ਜਾ ਸਕਦਾ ਹੈ। ਵਿੱਤੀ ਸਾਲ ਦੋ ਹਜ਼ਾਰ ਛੱਬੀ ਦੇ ਲਈ ਨਿਯਮਤ H one B visa ਅਤੇ ਮਾਸਟਰ ਸ਼੍ਰੇਣੀ ਵੀਜ਼ਾ ਦੀ ਕਾਨੂੰਨੀ ਸੀਮਾ ਦੇ ਲਈ ਪਟੀਸ਼ਨਾਂ ਪ੍ਰਾਪਤ ਹੋ ਚੁੱਕੀਆਂ ਨੇ। ਉਹ ਬਿਨੈਕਾਰਾਂ ਜੋ ਸੰਯੁਕਤ ਰਾਜ America ਦੇ ਅੰਦਰ ਵੀਜ਼ਾ ਦੀ ਸੋਧ, ਸਥਿਤੀ ਵਿੱਚ ਤਬਦੀਲੀ ਜਾਂ ਠਹਿਰਨ ਦੇ ਸਮੇਂ ਨੂੰ ਵਧਾਉਣ ਦੀ ਬੇਨਤੀ ਕਰਦੇ ਨੇ, ਜਿਨ੍ਹਾਂ ਨੂੰ ਪਹਿਲਾਂ ਹੀ ਅਜਿਹੀ ਮਨਜ਼ੂਰੀ ਮਿਲ ਚੁੱਕੀ ਹੈ, ਉਹ ਬਿਨੈਕਾਰ ਜੋ America ਛੱਡ ਚੁੱਕੇ ਨੇ ਅਤੇ ਪਹਿਲਾਂ ਤੋਂ ਮਨਜ਼ੂਰ ਪਟੀਸ਼ਨ ਦੇ ਆਧਾਰ ਤੇ ਵੀਜ਼ਾ ਲਈ ਅਰਜ਼ੀ ਦੇ ਰਹੇ ਨੇ ਜਾਂ ਮੌਜੂਦਾ H one B visa ਉੱਤੇ America ਵਿੱਚ ਮੁੜ ਪ੍ਰਵੇਸ਼ ਦੀ ਮੰਗ ਕਰ ਰਹੇ ਨੇ। ਕੰਪਨੀ ਦੁਆਰਾ ਭੁਗਤਾਨ ਕਰਨ ਦੀ ਗੱਲ ਕਰੀਏ ਤਾਂ ਇਹ ਫੀਸ ਕਰਮਚਾਰੀਆਂ ਦੀ ਬਜਾਏ ਕੰਪਨੀਆਂ ਦੁਆਰਾ ਅਦਾ ਕੀਤੀ ਜਾਵੇਗੀ, ਹਰ ਉਸ H one B ਪੇਸ਼ੇਵਰ ਲਈ ਜਿਸ ਨੂੰ ਉਹ ਨੌਕਰੀ ਉੱਤੇ ਰੱਖਣਾ ਚਾਹੁੰਦੀਆਂ ਨੇ। ਇਸ ਦੇ ਨਾਲ ਐਂਟਰੀ ਲੈਵਲ ਜਾਂ ਫਿਰ ਮਿਡ ਲੈਵਲ ਪੇਸ਼ੇਵਰਾਂ ਦੀ ਨੌਕਰੀ ਸੁਰੱਖਿਅਤ ਨਹੀਂ ਰਹੇਗੀ। ਕੰਪਨੀਆਂ ਸਿਰਫ ਉੱਚ ਹੁਨਰਮੰਦ ਪੇਸ਼ੇਵਰਾਂ ਤੇ ਹੀ ਇੰਨਾ ਖਰਚਾ ਕਰਨਾ ਚਾਹੁਣਗੀਆਂ ਜਿਨ੍ਹਾਂ ਦਾ ਕੰਮ ਕੋਈ ਅਮਰੀਕੀ ਨਾਗਰਿਕ ਨਹੀਂ ਕਰ ਸਕਦਾ। ਵੀਜ਼ਾ ਫੀਸ ਦੇ ਵਿੱਚ ਇਸ ਵੱਡੇ ਵਾਧੇ ਦੇ ਨਾਲ ਭਾਰਤੀਆਂ ਦੇ ਗ੍ਰੀਨ ਕਾਰਡ ਪ੍ਰਾਪਤ ਕਰਨ ਦੇ ਸੁਪਨੇ ਵੀ ਮੁਸ਼ਕਲ ਹੋ ਸਕਦੇ ਨੇ, ਕਿਉਂਕਿ ਕੰਪਨੀਆਂ ਗ੍ਰੀਨ ਕਾਰਡ ਸਪਾਂਸਰ ਕਰਨ ਤੋਂ ਪਿੱਛੇ ਹਟ ਸਕਦੀਆਂ ਨੇ। ਅਮਰੀਕੀ ਕੰਪਨੀਆਂ ਇਸ ਵੀਜ਼ੇ ਦੀ ਵਰਤੋਂ ਭਾਰਤ ਵਰਗੇ ਦੇਸ਼ਾਂ ਤੋਂ ਮਾਹਰ ਪੇਸ਼ੇਵਰਾਂ ਨੂੰ ਲਿਆਉਣ ਦੇ ਲਈ ਕਰਦੀਆਂ ਨੇ। ਇਹ ਵੀਜ਼ਾ ਤਿੰਨ ਸਾਲਾਂ ਦੇ ਲਈ ਵੈਧ ਹੁੰਦਾ ਹੈ ਤੇ ਇਸ ਨੂੰ ਹੋਰ ਤਿੰਨ ਸਾਲਾਂ ਦੇ ਲਈ ਵਧਾਇਆ ਵੀ ਜਾ ਸਕਦਾ ਹੈ ਤੇ America ਸਾਲਾਨਾ ਪੱਚੀ ਹਜ਼ਾਰ H one B visa ਜਾਰੀ ਕਰਦਾ ਹੈ। ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੁਆਰਾ H one B visa ਉੱਤੇ ਲਗਾਈ ਗਈ ਇੱਕ ਲੱਖ ਡਾਲਰ ਫੀਸ, ਯਾਨੀ ਕਿ ਲਗਭਗ ਅਠਾਸੀ ਲੱਖ ਰੁਪਏ ਦੀ ਨਵੀਂ ਫੀਸ ਮੰਗਲਵਾਰ ਇੱਕੀ ਅਕਤੂਬਰ ਦੋ ਹਜ਼ਾਰ ਪੱਚੀ ਤੋਂ ਲਾਗੂ ਹੋ ਗਈ ਹੈ। ਇਹ ਫੈਸਲਾ ਉਹਨਾਂ ਭਾਰਤੀ ਪੇਸ਼ੇਵਰਾਂ ਦੇ ਲਈ ਇੱਕ ਵੱਡਾ ਝਟਕਾ ਹੈ ਜੋ America ਦੇ ਵਿੱਚ ਕੰਮ ਕਰਨ ਦਾ ਸੁਪਨਾ ਦੇਖਦੇ ਨੇ, ਕਿਉਂਕਿ ਲਗਭਗ ਸੱਤਰ ਪ੍ਰਤੀਸ਼ਤ H one B ਵੀਜ਼ੇ ਭਾਰਤੀਆਂ ਨੂੰ ਦਿੱਤੇ ਜਾਂਦੇ ਨੇ। U S citizenship ਅਤੇ ਇਮੀਗ੍ਰੇਸ਼ਨ ਸਰਵਿਸਿਜ਼ ਯਾਨੀ ਕਿ U S C I S ਦੇ ਨੋਟਿਸ ਦੇ ਅਨੁਸਾਰ ਇੱਕੀ ਸਤੰਬਰ ਨੂੰ ਸਵੇਰੇ ਬਾਰਾਂ ਵੱਜ ਕੇ ਇੱਕ ਮਿੰਟ ਉੱਤੇ E D T ਜਾਂ ਫਿਰ ਇਸ ਤੋਂ ਬਾਅਦ ਦਾਇਰ ਕੀਤੀਆਂ ਗਈਆਂ ਨਵੀਆਂ H one B visa ਪਟੀਸ਼ਨਾਂ ਦੇ ਨਾਲ ਇੱਕ ਲੱਖ ਡਾਲਰ ਦਾ ਭੁਗਤਾਨ ਕਰਨਾ ਵੀ ਹੁਣ ਲਾਜ਼ਮੀ ਹੋ ਗਿਆ ਹੈ।
U S C I S ਨੇ ਮੰਨਿਆ ਕਿ ਸਰਕਾਰੀ ਬੰਦ ਕਾਰਨ ਬਿਨੈਕਾਰਾਂ ਨੂੰ ਜ਼ਰੂਰੀ ਦਸਤਾਵੇਜ਼ ਪ੍ਰਾਪਤ ਕਰਨ ਦੇ ਵਿੱਚ ਦੇਰੀ ਹੋ ਸਕਦੀ ਹੈ। ਜੇਕਰ ਬਿਨੈਕਾਰ ਸਾਬਤ ਕਰਦੇ ਨੇ ਕਿ ਉਹ ਹੋਰ ਸਾਰੀਆਂ ਜ਼ਰੂਰਤਾਂ ਪੂਰੀਆਂ ਕਰਦੇ ਨੇ, ਤਾਂ ਦੇਰੀ ਨੂੰ ਅਸਧਾਰਨ ਸਥਿਤੀ ਮੰਨਿਆ ਜਾ ਸਕਦਾ ਹੈ ਅਤੇ ਅਰਜ਼ੀ ਜਮ੍ਹਾਂ ਕਰਨ ਦੇ ਵਿੱਚ ਅਸਫਲਤਾ ਨੂੰ ਮੁਆਫ ਕੀਤਾ ਜਾ ਸਕਦਾ ਹੈ। ਵਿੱਤੀ ਸਾਲ ਦੋ ਹਜ਼ਾਰ ਛੱਬੀ ਦੇ ਲਈ ਨਿਯਮਤ H ਇੱਕ B visa ਅਤੇ ਮਾਸਟਰ ਸ਼੍ਰੇਣੀ ਵੀਜ਼ਾ ਦੀ ਕਾਨੂੰਨੀ ਸੀਮਾ ਦੇ ਲਈ ਪਟੀਸ਼ਨਾਂ ਪ੍ਰਾਪਤ ਹੋ ਚੁੱਕੀਆਂ ਨੇ। ਉਹ ਬਿਨੈਕਾਰਾਂ ਜੋ ਸੰਯੁਕਤ ਰਾਜ America ਦੇ ਅੰਦਰ ਵੀਜ਼ਾ ਦੀ ਸੋਧ, ਸਥਿਤੀ ਵਿੱਚ ਤਬਦੀਲੀ ਜਾਂ ਠਹਿਰਨ ਦੇ ਸਮੇਂ ਨੂੰ ਵਧਾਉਣ ਦੀ ਬੇਨਤੀ ਕਰਦੇ ਨੇ, ਜਿਨ੍ਹਾਂ ਨੂੰ ਪਹਿਲਾਂ ਹੀ ਅਜਿਹੀ ਮਨਜ਼ੂਰੀ ਮਿਲ ਚੁੱਕੀ ਹੈ। ਉਹ ਬਿਨੈਕਾਰ ਜੋ America ਛੱਡ ਚੁੱਕੇ ਨੇ ਅਤੇ ਪਹਿਲਾਂ ਤੋਂ ਮਨਜ਼ੂਰ ਪਟੀਸ਼ਨ ਦੇ ਆਧਾਰ ਤੇ ਵੀਜ਼ਾ ਲਈ ਅਰਜ਼ੀ ਦੇ ਰਹੇ ਨੇ ਜਾਂ ਮੌਜੂਦਾ H ਇੱਕ B visa ਉੱਤੇ America ਵਿੱਚ ਮੁੜ ਪ੍ਰਵੇਸ਼ ਦੀ ਮੰਗ ਕਰ ਰਹੇ ਨੇ। ਕੰਪਨੀ ਦੁਆਰਾ ਭੁਗਤਾਨ ਕਰਨ ਦੀ ਗੱਲ ਕਰੀਏ ਤਾਂ ਇਹ ਫੀਸ ਕਰਮਚਾਰੀਆਂ ਦੀ ਬਜਾਏ ਕੰਪਨੀਆਂ ਦੁਆਰਾ ਅਦਾ ਕੀਤੀ ਜਾਵੇਗੀ, ਹਰ ਉਸ H ਇੱਕ B ਪੇਸ਼ੇਵਰ ਲਈ ਜਿਸ ਨੂੰ ਉਹ ਨੌਕਰੀ ਉੱਤੇ ਰੱਖਣਾ ਚਾਹੁੰਦੀਆਂ ਨੇ। ਇਸ ਦੇ ਨਾਲ ਐਂਟਰੀ ਲੈਵਲ ਜਾਂ ਫਿਰ ਮਿਡ ਲੈਵਲ ਪੇਸ਼ੇਵਰਾਂ ਦੀ ਨੌਕਰੀ ਸੁਰੱਖਿਅਤ ਨਹੀਂ ਰਹੇਗੀ। ਕੰਪਨੀਆਂ ਸਿਰਫ ਉੱਚ ਹੁਨਰਮੰਦ ਪੇਸ਼ੇਵਰਾਂ ਤੇ ਹੀ ਇੰਨਾ ਖਰਚਾ ਕਰਨਾ ਚਾਹੁਣਗੀਆਂ ਜਿਨ੍ਹਾਂ ਦਾ ਕੰਮ ਕੋਈ ਅਮਰੀਕੀ ਨਾਗਰਿਕ ਨਹੀਂ ਕਰ ਸਕਦਾ। ਵੀਜ਼ਾ ਫੀਸ ਦੇ ਵਿੱਚ ਇਸ ਵੱਡੇ ਵਾਧੇ ਦੇ ਨਾਲ ਭਾਰਤੀਆਂ ਦੇ ਗ੍ਰੀਨ ਕਾਰਡ ਪ੍ਰਾਪਤ ਕਰਨ ਦੇ ਸੁਪਨੇ ਵੀ ਮੁਸ਼ਕਲ ਹੋ ਸਕਦੇ ਨੇ, ਕਿਉਂਕਿ ਕੰਪਨੀਆਂ ਗ੍ਰੀਨ ਕਾਰਡ ਸਪਾਂਸਰ ਕਰਨ ਤੋਂ ਪਿੱਛੇ ਹਟ ਸਕਦੀਆਂ ਨੇ। ਅਮਰੀਕੀ ਕੰਪਨੀਆਂ ਇਸ ਵੀਜ਼ੇ ਦੀ ਵਰਤੋਂ ਭਾਰਤ ਵਰਗੇ ਦੇਸ਼ਾਂ ਤੋਂ ਮਾਹਰ ਪੇਸ਼ੇਵਰਾਂ ਨੂੰ ਲਿਆਉਣ ਦੇ ਲਈ ਕਰਦੀਆਂ ਨੇ। ਇਹ ਵੀਜ਼ਾ ਤਿੰਨ ਸਾਲਾਂ ਦੇ ਲਈ ਵੈਧ ਹੁੰਦਾ ਹੈ ਤੇ ਇਸ ਨੂੰ ਹੋਰ ਤਿੰਨ ਸਾਲਾਂ ਦੇ ਲਈ ਵਧਾਇਆ ਵੀ ਜਾ ਸਕਦਾ ਹੈ ਤੇ America ਸਾਲਾਨਾ ਪੱਚੀ ਹਜ਼ਾਰ H ਇੱਕ B visa ਜਾਰੀ ਕਰਦਾ ਹੈ। ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੁਆਰਾ H ਇੱਕ B visa ਉੱਤੇ ਲਗਾਈ ਗਈ ਇੱਕ ਲੱਖ ਡਾਲਰ ਫੀਸ, ਯਾਨੀ ਕਿ ਲਗਭਗ ਅਠਾਸੀ ਲੱਖ ਰੁਪਏ ਦੀ ਨਵੀਂ ਫੀਸ ਮੰਗਲਵਾਰ ਇੱਕੀ ਅਕਤੂਬਰ ਦੋ ਹਜ਼ਾਰ ਪੱਚੀ ਤੋਂ ਲਾਗੂ ਹੋ ਗਈ ਹੈ। ਇਹ ਫੈਸਲਾ ਉਹਨਾਂ ਭਾਰਤੀ ਪੇਸ਼ੇਵਰਾਂ ਦੇ ਲਈ ਇੱਕ ਵੱਡਾ ਝਟਕਾ ਹੈ ਜੋ America ਦੇ ਵਿੱਚ ਕੰਮ ਕਰਨ ਦਾ ਸੁਪਨਾ ਦੇਖਦੇ ਨੇ, ਕਿਉਂਕਿ ਲਗਭਗ ਸੱਤਰ ਪ੍ਰਤੀਸ਼ਤ H ਇੱਕ B ਵੀਜ਼ੇ ਭਾਰਤੀਆਂ ਨੂੰ ਦਿੱਤੇ ਜਾਂਦੇ ਨੇ। U S citizenship ਅਤੇ ਇਮੀਗ੍ਰੇਸ਼ਨ ਸਰਵਿਸਿਜ਼ ਯਾਨੀ ਕਿ U S C I S ਦੇ ਨੋਟਿਸ ਦੇ ਅਨੁਸਾਰ ਇੱਕੀ ਸਤੰਬਰ ਨੂੰ ਸਵੇਰੇ ਬਾਰਾਂ ਵੱਜ ਕੇ ਇੱਕ ਮਿੰਟ ਉੱਤੇ E D T ਜਾਂ ਫਿਰ ਇਸ ਤੋਂ ਬਾਅਦ ਦਾਇਰ ਕੀਤੀਆਂ ਗਈਆਂ ਨਵੀਆਂ H ਇੱਕ B visa ਪਟੀਸ਼ਨਾਂ ਦੇ ਨਾਲ ਇੱਕ ਲੱਖ ਡਾਲਰ ਦਾ ਭੁਗਤਾਨ ਕਰਨਾ ਵੀ ਹੁਣ ਲਾਜ਼ਮੀ ਹੋ ਗਿਆ ਹੈ। U S C I S ਨੇ ਮੰਨਿਆ ਕਿ ਸਰਕਾਰੀ ਬੰਦ ਕਾਰਨ ਬਿਨੈਕਾਰਾਂ ਨੂੰ ਜ਼ਰੂਰੀ ਦਸਤਾਵੇਜ਼ ਪ੍ਰਾਪਤ ਕਰਨ ਦੇ ਵਿੱਚ ਦੇਰੀ ਹੋ ਸਕਦੀ ਹੈ। ਜੇਕਰ ਬਿਨੈਕਾਰ ਸਾਬਤ ਕਰਦੇ ਨੇ ਕਿ ਉਹ ਹੋਰ ਸਾਰੀਆਂ ਜ਼ਰੂਰਤਾਂ ਪੂਰੀਆਂ ਕਰਦੇ ਨੇ, ਤਾਂ ਦੇਰੀ ਨੂੰ ਅਸਧਾਰਨ ਸਥਿਤੀ ਮੰਨਿਆ ਜਾ ਸਕਦਾ ਹੈ ਅਤੇ ਅਰਜ਼ੀ ਜਮ੍ਹਾਂ ਕਰਨ ਦੇ ਵਿੱਚ ਅਸਫਲਤਾ ਨੂੰ ਮੁਆਫ ਕੀਤਾ ਜਾ ਸਕਦਾ ਹੈ। ਵਿੱਤੀ ਸਾਲ ਦੋ ਹਜ਼ਾਰ ਛੱਬੀ ਦੇ ਲਈ ਨਿਯਮਤ H ਇੱਕ B visa ਅਤੇ ਮਾਸਟਰ ਸ਼੍ਰੇਣੀ ਵੀਜ਼ਾ ਦੀ ਕਾਨੂੰਨੀ ਸੀਮਾ ਦੇ ਲਈ ਪਟੀਸ਼ਨਾਂ ਪ੍ਰਾਪਤ ਹੋ ਚੁੱਕੀਆਂ ਨੇ। ਉਹ ਬਿਨੈਕਾਰਾਂ ਜੋ ਸੰਯੁਕਤ ਰਾਜ America ਦੇ ਅੰਦਰ ਵੀਜ਼ਾ ਦੀ ਸੋਧ, ਸਥਿਤੀ ਵਿੱਚ ਤਬਦੀਲੀ ਜਾਂ ਠਹਿਰਨ ਦੇ ਸਮੇਂ ਨੂੰ ਵਧਾਉਣ ਦੀ ਬੇਨਤੀ ਕਰਦੇ ਨੇ, ਜਿਨ੍ਹਾਂ ਨੂੰ ਪਹਿਲਾਂ ਹੀ ਅਜਿਹੀ ਮਨਜ਼ੂਰੀ ਮਿਲ ਚੁੱਕੀ ਹੈ। ਉਹ ਬਿਨੈਕਾਰ ਜੋ America ਛੱਡ ਚੁੱਕੇ ਨੇ ਅਤੇ ਪਹਿਲਾਂ ਤੋਂ ਮਨਜ਼ੂਰ ਪਟੀਸ਼ਨ ਦੇ ਆਧਾਰ ਤੇ ਵੀਜ਼ਾ ਲਈ ਅਰਜ਼ੀ ਦੇ ਰਹੇ ਨੇ ਜਾਂ ਮੌਜੂਦਾ H one B visa ਉੱਤੇ America ਵਿੱਚ ਮੁੜ ਪ੍ਰਵੇਸ਼ ਦੀ ਮੰਗ ਕਰ ਰਹੇ ਨੇ। ਕੰਪਨੀ ਦੁਆਰਾ ਭੁਗਤਾਨ ਕਰਨ ਦੀ ਗੱਲ ਕਰੀਏ ਤਾਂ ਇਹ ਫੀਸ ਕਰਮਚਾਰੀਆਂ ਦੀ ਬਜਾਏ ਕੰਪਨੀਆਂ ਦੁਆਰਾ ਅਦਾ ਕੀਤੀ ਜਾਵੇਗੀ, ਹਰ ਉਸ H one B ਪੇਸ਼ੇਵਰ ਲਈ ਜਿਸ ਨੂੰ ਉਹ ਨੌਕਰੀ ਉੱਤੇ ਰੱਖਣਾ ਚਾਹੁੰਦੀਆਂ ਨੇ। ਇਸ ਦੇ ਨਾਲ ਐਂਟਰੀ ਲੈਵਲ ਜਾਂ ਫਿਰ ਮਿਡ ਲੈਵਲ ਪੇਸ਼ੇਵਰਾਂ ਦੀ ਨੌਕਰੀ ਸੁਰੱਖਿਅਤ ਨਹੀਂ ਰਹੇਗੀ। ਕੰਪਨੀਆਂ ਸਿਰਫ ਉੱਚ ਹੁਨਰਮੰਦ ਪੇਸ਼ੇਵਰਾਂ ਤੇ ਹੀ ਇੰਨਾ ਖਰਚਾ ਕਰਨਾ ਚਾਹੁਣਗੀਆਂ ਜਿਨ੍ਹਾਂ ਦਾ ਕੰਮ ਕੋਈ ਅਮਰੀਕੀ ਨਾਗਰਿਕ ਨਹੀਂ ਕਰ ਸਕਦਾ। ਵੀਜ਼ਾ ਫੀਸ ਦੇ ਵਿੱਚ ਇਸ ਵੱਡੇ ਵਾਧੇ ਦੇ ਨਾਲ ਭਾਰਤੀਆਂ ਦੇ ਗ੍ਰੀਨ ਕਾਰਡ ਪ੍ਰਾਪਤ ਕਰਨ ਦੇ ਸੁਪਨੇ ਵੀ ਮੁਸ਼ਕਲ ਹੋ ਸਕਦੇ ਨੇ, ਕਿਉਂਕਿ ਕੰਪਨੀਆਂ ਗ੍ਰੀਨ ਕਾਰਡ ਸਪਾਂਸਰ ਕਰਨ ਤੋਂ ਪਿੱਛੇ ਹਟ ਸਕਦੀਆਂ ਨੇ। ਅਮਰੀਕੀ ਕੰਪਨੀਆਂ ਇਸ ਵੀਜ਼ੇ ਦੀ ਵਰਤੋਂ ਭਾਰਤ ਵਰਗੇ ਦੇਸ਼ਾਂ ਤੋਂ ਮਾਹਰ ਪੇਸ਼ੇਵਰਾਂ ਨੂੰ ਲਿਆਉਣ ਦੇ ਲਈ ਕਰਦੀਆਂ ਨੇ। ਇਹ ਵੀਜ਼ਾ ਤਿੰਨ ਸਾਲਾਂ ਦੇ ਲਈ ਵੈਧ ਹੁੰਦਾ ਹੈ ਤੇ ਇਸ ਨੂੰ ਹੋਰ ਤਿੰਨ ਸਾਲਾਂ ਦੇ ਲਈ ਵਧਾਇਆ ਵੀ ਜਾ ਸਕਦਾ ਹੈ ਤੇ America ਸਾਲਾਨਾ ਪੱਚੀ ਹਜ਼ਾਰ H one B visa ਜਾਰੀ ਕਰਦਾ ਹੈ। ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੁਆਰਾ H one B visa ਉੱਤੇ ਲਗਾਈ ਗਈ ਇੱਕ ਲੱਖ ਡਾਲਰ ਫੀਸ ਯਾਨੀ ਕਿ ਲਗਭਗ ਅਠਾਸੀ ਲੱਖ ਰੁਪਏ ਦੀ ਨਵੀਂ ਫੀਸ ਮੰਗਲਵਾਰ ਇੱਕੀ ਅਕਤੂਬਰ ਦੋ ਹਜ਼ਾਰ ਪੱਚੀ ਤੋਂ ਲਾਗੂ ਹੋ ਗਈ ਹੈ। ਇਹ ਫੈਸਲਾ ਉਹਨਾਂ ਭਾਰਤੀ ਪੇਸ਼ੇਵਰਾਂ ਦੇ ਲਈ ਇੱਕ ਵੱਡਾ ਝਟਕਾ ਹੈ ਜੋ America ਦੇ ਵਿੱਚ ਕੰਮ ਕਰਨ ਦਾ ਸੁਪਨਾ ਦੇਖਦੇ ਨੇ, ਕਿਉਂਕਿ ਲਗਭਗ ਸੱਤਰ ਪ੍ਰਤੀਸ਼ਤ H one B ਵੀਜ਼ੇ ਭਾਰਤੀਆਂ ਨੂੰ ਦਿੱਤੇ ਜਾਂਦੇ ਨੇ। U S ਸਿਟੀਜ਼ਨਸ਼ਿਪ ਅਤੇ ਇਮੀਗ੍ਰੇਸ਼ਨ ਸਰਵਿਸਿਜ਼ ਯਾਨੀ ਕਿ U S C I S ਦੇ ਨੋਟਿਸ ਦੇ ਅਨੁਸਾਰ ਇੱਕੀ ਸਤੰਬਰ ਨੂੰ ਸਵੇਰੇ ਬਾਰਾਂ ਵੱਜ ਕੇ ਇੱਕ ਮਿੰਟ ਉੱਤੇ E D T ਜਾਂ ਫਿਰ ਇਸ ਤੋਂ ਬਾਅਦ ਦਾਇਰ ਕੀਤੀਆਂ ਗਈਆਂ ਨਵੀਆਂ H one B visa ਪਟੀਸ਼ਨਾਂ ਦੇ ਨਾਲ ਇੱਕ ਲੱਖ ਡਾਲਰ ਦਾ ਭੁਗਤਾਨ ਕਰਨਾ ਵੀ ਹੁਣ ਲਾਜ਼ਮੀ ਹੋ ਗਿਆ ਹੈ। U S C I S ਨੇ ਮੰਨਿਆ ਕਿ ਸਰਕਾਰੀ ਬੰਦ ਕਾਰਨ ਬਿਨੈਕਾਰਾਂ ਨੂੰ ਜ਼ਰੂਰੀ